ਇੱਕ ਪਤੀ ਪਤਨੀ ਜੋੜਾ ਕਹਿੰਦੇ ਕਰੋੜਾਂ ਦਾ ਨਸ਼ਾ ਪੀ ਗਿਆ ਜੀ।
ਰਾਓ ਸਾਹਿਬ, ਮੈਂ ਨਾ ਇੱਕ ਇੰਟਰਵਿਊ ਕੀਤੀ ਸੀ ਤੁਹਾਡੇ ਇੱਥੇ ਰੈੱਡ ਕਰਾਸ ਦੇ ਵਿੱਚ, ਮੋਹਨ ਸ਼ਰਮਾ ਜੀ ਉਦੋਂ ਇੱਥੇ ਕੋਆਰਡੀਨੇਟਰ ਹੁੰਦੇ ਸੀ। ਉੱਥੇ ਇੱਕ ਮੁੰਡਾ ਆਇਆ, ਮੈਂ ਕਿਹਾ ਬਾਈ ਨਸ਼ਾ ਪੱਤਾ ਕਿੰਨਾ ਕਰਦਾ?
ਹਾਂ
ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀ ਵੀ ਇੱਕ ਚੰਗੇ ਘਰ ਦਾ ਮੁੰਡਾ ਸੀ, ਯੂਕੇ ਰਹਿ ਕੇ ਆਇਆ ਸੀ। ਉਹ ਕਹਿੰਦਾ ਮੈਂ ਜਦੋਂ ਉੱਥੋਂ ਆਇਆ ਨਾ, ਮੇਰੇ ਕੋਲ ਦਸ ਹਜ਼ਾਰ ਪਾਉਂਡ ਸੀ, ਘਰੇ ਇੱਕ ਵਧੀਆ ਘੋੜੀ ਸੀ ਪੈਂਤੀ ਚਾਲੀ ਲੱਖ ਦੀ, ਹੋਰ ਸਮਾਨ ਸੀ। ਹਾਂ ਫੇਰ ਐਂ ਜੇ ਕਰਕੇ ਜੇ ਨਾ ਉਹਨੇ ਹੱਥ ਜਾ ਬਾਈ, ਕਹਿੰਦਾ ਵੀਹ ਕੁ ਲੱਖ ਦਾ ਨਾੜ ਵਿੱਚ ਦੀ ਲੰਘ ਗਿਆ ਉਹ।
ਹਾਂ।
ਪਰ ਇਹ ਗੱਲਾਂ ਸੱਚੀਆਂ ਨੇ ਕਿ ਕਿੰਨਾ ਕੁਛ ਹੈ ਇਹਨਾਂ ਨਾੜਾਂ ਵਿੱਚ ਦੀ ਲੰਘਦਾ ਹੈ। ਹੁਣ ਜਿਹੜੀ ਕਹਾਣੀ ਹੈ ਨਾ, ਇਹ ਇੱਕ ਪਰਿਵਾਰ ਦੀ ਹੈ ਜਿੱਥੇ ਪਤੀ ਪਤਨੀ ਹੈ ਤੇ ਉਹ ਸਵੇਰੇ ਤਿੰਨ ਵਾਰ ਤੇ ਸ਼ਾਮ ਨੂੰ ਤਿੰਨ ਵਾਰ ਚਿੱਟਾ ਪੀਂਦੇ ਆ ਤੇ ਕਰੋੜਾਂ ਰੁਪਈਏ ਉਡਾ ਤੇ। ਹੁਣ ਕਹਾਣੀ ਸੁਣਦੇ ਆ। ਇਹ ਨਸ਼ੇ ਦੀ ਜਿਹੜੀ ਗੱਲਬਾਤ ਹੈ ਜੇ ਇਹ ਗੁਰਦਾਸਪੁਰ ਦੇ ਇੱਕ ਪਿੰਡ ਦੀ ਆ। ਗੱਭਰੂ, ਉਹਦਾ ਨਾਂ ਨਹੀਂ ਆਪਾਂ ਡਿਸਕਲੋਜ਼ ਕਰ ਰਹੇ, ਉਹਦੀ ਉਮਰ ਅਠਾਈ ਕੁ ਸਾਲ ਹੈ। ਉਹ ਕਹਿੰਦਾ ਦੋ ਹਜ਼ਾਰ ਤੇਰਾਂ ਦੀ ਗੱਲ ਹੈ ਜਦੋਂ ਮੈਂ ਪਹਿਲੀ ਵਾਰ ਨਸ਼ਾ ਕੀਤਾ। ਉਦੋਂ ਪਹਿਲਾਂ ਕਹਿੰਦਾ ਮੇਰੀ ਸਿਹਤ ਸੁਹਤ ਚੰਗੀ ਸੀ, ਮੈਂ ਕੁਸ਼ਤੀ ਕਰਦਾ ਹੁੰਦਾ ਸੀ, ਅਖਾੜੇ 'ਚ ਜਾਂਦਾ ਹੁੰਦਾ ਸੀ। ਤਾਂ ਫਿਰ ਡੌਲੇ ਸ਼ੌਲੇ ਹੋਣ ਤਾਂ ਫਿਰ ਪੰਪ ਵੀ ਮਾਰਨ ਵਾਲੇ ਆ ਜਾਂਦੇ ਕਿ ਚੱਲ ਬਾਈ ਤੂੰ ਤਾਂ ਇਕੱਲਾ ਹੀ ਭੜਕਾ ਦੇਂਗਾ ਕਈਆਂ ਨੂੰ। ਉਹਨੂੰ ਕਈ ਲੜਾਈ ਝਗੜੀਆਂ ਝਗੜਿਆਂ 'ਚ ਲੈ ਜਾਂਦੇ ਤੇ ਫਿਰ ਜਦੋਂ ਤੁਸੀਂ ਲੜਾਈ 'ਚ ਜਾਂਦੇ ਹੋ, ਤੁਹਾਡੇ ਤੇ ਪੈ ਵੀ ਜਾਂਦੀਆਂ, ਤੁਸੀਂ ਕਿਸੇ ਤੇ ਮਾਰ ਵੀ ਆਉਣੇ ਹੋ। ਜਦੋਂ ਪਹਿਲੀ ਗੱਲ ਤਾਂ ਗੂੰਗੇ ਜਿਹੇ ਹੋ ਕੇ ਜਾਣਾ ਪੈਂਦਾ ਹੁੰਦਾ ਲੜਾਈ 'ਚ, ਇਹ ਵੀ ਪਤਾ ਹੈ ਜਿਹੜਾ ਬੰਦਾ ਜਾਂਦਾ ਹੈ ਕਿ ਕੋਈ ਦਿਮਾਗ ਤੋਂ ਤਾਂ ਕੰਮ ਹੀ ਨਹੀਂ ਲੈਣਾ ਹੁੰਦਾ ਉੱਥੇ। ਜਦੋਂ ਕਿਸੇ ਹੋਰ ਵਾਸਤੇ ਲੜਨ ਜਾਣਾ ਉਹ ਤਾਂ ਜਮਾਂ ਹੀ ਨਹੀਂ ਲੈਣਾ ਹੁੰਦਾ। ਤੇ ਜਾਂ ਫਿਰ ਗਾਂਹ ਵਾਲੇ ਨੇ ਜਦੋਂ ਧਰਤੀਆਂ ਸਿੰਗ ਚੋਪੜ ਤੇ ਪੀੜ ਤਾਂ ਬਾਅਦ 'ਚ ਲੱਗਦੀ ਹੈ। ਇਸ ਕਰਕੇ ਇਹ ਕਹਿੰਦਾ ਮੈਂ ਦੋ ਹਜ਼ਾਰ ਦੇ ਵਿੱਚ ਦਰਦ ਦੁਰਦ ਤੋਂ ਨਿਜਾਤ ਪਾਉਣ ਦੇ ਵਾਸਤੇ ਨਸ਼ਾ ਲੈਣਾ ਸ਼ੁਰੂ ਕਰਤਾ। ਤੇਰਾਂ 'ਚ ਹੌਲੀ ਹੌਲੀ ਇਹ ਨਸ਼ੇ ਦਾ ਆਦੀ ਹੋ ਗਿਆ। ਬਾਪ ਸਰਕਾਰੀ ਨੌਕਰੀ ਕਰਦੇ ਸੀ, ਉਹਦੀ ਮੌਤ ਹੋ ਗਈ, ਉਹਦੀ ਥਾਂ ਤੇ ਫਿਰ ਮਾਤਾ ਜੀ ਹੈ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ, ਉਹਨਾਂ ਤੋਂ ਪੈਸੇ ਲੈ ਕੇ ਨਸ਼ਾ ਕਰਨਾ ਸ਼ੁਰੂ ਕਰਤਾ। ਤੇ ਫਿਰ ਕਦੇ ਅੰਮ੍ਰਿਤਸਰ ਤੋਂ ਤੇ ਕਦੇ ਬਟਾਲੇ ਤੋਂ ਇਹ ਭਾਈ ਸਾਹਿਬ ਨਸ਼ਾ ਕਰਨ ਲੱਗ ਗਏ। ਉਸ ਤੋਂ ਬਾਅਦ ਕਰਾ ਲਈ ਲਵ ਮੈਰਿਜ। ਲਵ ਮੈਰਿਜ ਤੋਂ ਬਾਅਦ ਇਹਦੀ ਪਤਨੀ ਨੂੰ ਪਤਾ ਲੱਗ ਗਿਆ ਕਿ ਇਹ ਨਸ਼ੇ ਕਰਦਾ ਹੈ। ਉਹਨੇ ਬਥੇਰਾ ਰੋਕਣ ਦੀ ਗੱਲ ਕੀਤੀ ਪਰ ਨਾ ਰੁਕਿਆ। ਦੋ ਸਾਲ ਬਾਅਦ ਪੰਦਰਾਂ ਦੇ ਵਿੱਚ ਇਹਨਾਂ ਦੇ ਘਰੇ ਬੇਟੀ ਨੇ ਜਨਮ ਲੈ ਲਿਆ। ਫਿਰ ਇਹ ਆਪਣੀ ਪਤਨੀ ਦੇ ਸਾਹਮਣੇ ਨਸ਼ਾ ਕਰਨ ਲੱਗ ਗਿਆ, ਦਲੇਰ ਹੋ ਗਿਆ ਵੀ ਹੁਣ ਕਿਹੜਾ ਰੋਕ ਦੂ ਆਪਾਂ ਨੂੰ, ਇਹਨੇ ਕਿਹੜਾ ਜਾਣਾ ਕਿਤੇ। ਸਤਾਰਾਂ 'ਚ ਫਿਰ ਵਾਈਫ ਜਦੋਂ ਦੂਜੀ ਵਾਰ ਪ੍ਰੈਗਨੈਂਟ ਹੋ ਗਈ ਤੇ ਇੱਕ ਦਿਨ ਉਹ ਕਹਿੰਦੀ ਵੀ ਮੇਰੇ ਤਾਂ ਆਪ ਸਰਵਾਈਕਲ ਦਾ ਦਰਦ ਜਿਹਾ ਹੁੰਦਾ, ਕੁਛ ਦੇ ਦੇ। ਇਹਨੇ ਕਹਿੰਦੇ ਆਪਦੀ ਪਤਨੀ ਨੂੰ ਨਸ਼ਾ ਦਿੱਤਾ ਕਿ ਆਹ ਖਾ ਕੇ ਦੇਖ। ਉਦੋਂ ਬਾਅਦ ਉਹੀ ਗੱਲ ਇੱਕ ਚੁਟਕਲਾ ਜਿਵੇਂ ਅਗਲੀ ਵੀ ਭਾਈ ਤੂੰ ਛੱਡਣ ਵਾਲਾ ਛੱਡ ਦੇ, ਆਪਾਂ ਤੋਂ ਤਾਂ ਛੱਡਿਆ ਨਹੀਂ ਜਾਂਦਾ। ਉਦੋਂ ਬਾਅਦ ਇਹਦੀ ਵਾਈਫ ਵੀ ਲੱਗ ਗਈ। ਫਿਰ ਦੱਸਦੇ ਆ ਕਿ ਕਰੋੜਾਂ ਰੁਪਏ ਆ ਜਿਹੜੇ ਇਹਨਾਂ ਨੇ ਨਸ਼ੇ 'ਚ ਗਾਲ ਤੇ। ਬਾਈ ਤੋਲੇ ਸੋਨਾ ਸੀਗਾ ਪਤੀ ਪਤਨੀ ਨੇ, ਉਹ ਵੀ ਨਸ਼ੇ 'ਚ ਗਾਲਤਾ। ਇਹ ਕਹਿੰਦੇ ਤਿੰਨ ਵਾਰੀ ਸਵੇਰੇ, ਫਿਰ ਦੁਪਹਿਰੇ ਤੇ ਸ਼ਾਮ ਨੂੰ ਨਸ਼ੇ ਦਾ ਸੇਵਨ ਇਹਦੇ ਘਰ ਵਾਲੀ ਕਰਦੀ ਸੀ, ਇੰਨਾ ਹੀ ਇਹ ਕਰਦਾ ਸੀ। ਫਿਰ ਲੋਕਾਂ ਤੋਂ ਪੈਸੇ ਮੰਗਣੇ ਸ਼ੁਰੂ ਕਰ ਲਏ, ਲੋਕਾਂ ਨੇ ਦੂਰੀ ਬਣਾ ਲਈ। ਹੁਣ ਇੱਕ ਵਾਰੀ ਤਾਂ ਹੁੰਦਾ ਕਿ ਦੂਜੀ ਵਾਰ ਤਾਂ ਆਪਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਮੋੜਨੇ ਤਾਂ ਹੈ ਨਹੀਂ। ਇਹ ਕਹਿੰਦੇ ਇੱਕ ਕਰੋੜ ਤੋਂ ਵੱਧ ਪੈਸੇ ਅਸੀਂ ਬਰਬਾਦ ਕਰ ਚੁੱਕੇ ਹਾਂ ਤੇ ਹੁਣ ਬੇਸ਼ੱਕ ਇਹ ਨਸ਼ਾ ਛੱਡਣ ਵਾਲੇ ਪਾਸੇ ਤੁਰੇ ਆ।
ਤੇ ਤਿੰਨ ਸਾਲ ਦਾ ਪੁੱਤ ਹੈ ਇਹਨਾਂ ਦੇ ਤੇ ਲੜਕੀ ਉਹਦੇ ਤੋਂ ਵੀ ਵੱਡੀ ਹੈ। ਹੁਣ ਆਪਣੇ ਬੱਚਿਆਂ ਦੀ ਖਾਤਰ ਇਹ ਨਸ਼ਾ ਛੱਡਣਾ ਚਾਹੁੰਦੇ ਨੇ, ਚੰਗੀ ਗੱਲ ਹੈ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਵੀ ਹੋਏ ਨੇ ਤੇ ਵੀਹ ਦਿਨਾਂ ਤੋਂ ਜੇਰੇ ਇਲਾਜ ਨੇ, ਵੀ ਜੇ ਛੱਡ ਜਾਣ। ਉਹ ਵੈਸੇ ਤਾਂ ਇਹ ਕਹਿੰਦੇ ਹੁੰਦੇ ਕਿ ਸਭ ਕੁਝ ਲੁਟਾ ਕਰ ਹੋਸ਼ ਮੇ ਆਏ ਤੋ ਕਿਆ ਹੈ। ਆਪਾਂ ਫਿਰ ਵੀ ਕਹਿੰਦੇ ਆ, ਕਿਉਂਕਿ ਓਸ਼ੋ ਦੇ ਮੁਤਾਬਕ ਜਬ ਜਾਗੋ ਤਭੀ ਸਵੇਰਾ, ਜੇ ਹੁਣ ਵੀ ਸੰਭਲ ਜਾਣ ਤਾਂ ਬਹੁਤ ਵੱਡੀ ਗੱਲ ਹੈ। ਔਰ ਇਹ ਸਟੋਰੀ ਉਹਨਾਂ ਦੇ ਵਾਸਤੇ ਨਹੀਂ ਹੈ, ਇਹ ਸਟੋਰੀ ਉਹਨਾਂ ਦੇ ਵਾਸਤੇ ਹੈ ਜਿਹੜੇ ਹਲੇ ਵੀ ਲੱਗੇ ਹੋਏ ਨੇ। ਤੁਸੀਂ ਛੱਡ ਸਕਦੇ ਹੋ, ਜੇ ਉਹ ਬੰਦੇ ਛੱਡ ਸਕਦੇ ਆ ਜਾਂ ਛੱਡਣ ਦੀ ਹਿੰਮਤ ਕਰ ਸਕਦੇ ਆ। ਆਪਾਂ ਬਥੇਰੇ ਘਰਾਂ ਨੂੰ ਜਾਣਦੇ, ਮੇਰੇ ਪਿੰਡ 'ਚ ਵੀ ਆ, ਤੁਹਾਡੇ ਪਿੰਡ 'ਚ ਵੀ ਹੋਣਗੇ, ਕਿ ਵਧੀਆ ਘਰ ਸੀ, ਚੰਗੇ ਫੈਮਿਲੀ ਦੇ ਸਟੇਟਸ ਸੀ, ਤੇ ਅੱਜ ਉਹਨਾਂ ਨੂੰ ਕੋਈ ਗਲੀ 'ਚ ਨਹੀਂ ਖੜਨ ਦਿੰਦਾ ਉਹੋ ਜਿਹੇ ਬੱਚਿਆਂ ਨੂੰ।
ਹਾਂ।
ਕਦੇ ਐਂ ਹੁੰਦਾ ਸੀ ਨਾ ਕਿ ਉਹ ਪੰਜ ਮੰਗਦੇ ਸੀ ਲੋਕ, ਪੰਜਾਹ ਦਿੰਦੇ ਸੀ ਵੀ ਆ ਹੀ ਜਾਣਗੇ ਵਾਪਸ, ਤੇ ਅੱਜ ਪੰਜਾਹ ਮੰਗਦੇ ਉਹਨੂੰ ਤਿੰਨ ਵੀ ਨਹੀਂ ਮਿਲਦੇ।
ਹਾਂ।
ਅਗਲਾ ਨਾਲੇ ਗਾਲ ਕੱਢਦਾ ਤੇ ਨਾਲੇ ਦੂਰੀ ਬਣਾ ਕੇ ਰੱਖਦਾ। ਸੋ ਨਸ਼ਾ ਜਾਂ ਕੋਈ ਵੀ ਲਤ ਹੈ, ਇਹ ਹੈ ਤਾਂ ਮਾੜੀ, ਪਰ ਇਹ ਛੱਡੀ ਵੀ ਜਾ ਸਕਦੀ ਹੈ। ਹੁਣ ਕਿੰਨੀਆਂ ਮਿਸਾਲਾਂ ਨੇ ਜਿਹੜੇ ਛੱਡਣ ਵਾਲੇ ਲੋਕ ਹੈ, ਜਿਹੜਾ ਨੇ ਨਹੀਂ ਛੱਡਿਆ ਅਸੀਂ ਉਹਨਾਂ ਦੀ ਗੱਲ ਹੀ ਨਾ ਕਰੀਏ, ਜਿਹੜੇ ਛੱਡ ਸਕਦੇ ਆ ਅਸੀਂ ਉਹਨਾਂ ਦੀ ਗੱਲ ਕਰੀਏ, ਤਾਂ ਸ਼ਾਇਦ ਸਾਨੂੰ ਉਹੇ ਜਿਹਾ ਮਾਹੌਲ ਮਿਲੂਗਾ ਜਿਹੋ ਜਿਹੀ ਸੰਗਤ।